ਸਲੋ ਜੀ, ਗੋਰਾ ਟਾਇਲ ਤੇ ਲੱਗ ਗਈਆਂ ਬਹੁਤ ਵੱਡੀਆਂ ਆਫਰਾਂ। ਹੁਣ ਮਾਘੀ ਤੱਕ ਹੋਣੇ ਆ ਤੁਹਾਡੇ ਬਹੁਤ ਵੱਡੇ ਫਾਇਦੇ। ਤੁਹਾਡੇ ਘਰ ਦੀਆਂ ਛੱਤਾਂ, ਬਾਥਰੂਮ, ਤੁਹਾਡੇ ਕਮਰੇ ਸਾਰੇ ਹੀ ਕਹਿੰਦੇ ਸ਼ੀਸ਼ੇ ਵਾਂਗ ਚਮਕਾਣਗੇ। ਤਾਂ ਮਰਜ਼ੀ ਚੱਕ ਚੱਕ ਸੈੱਟ ਲਓ, ਜਿਹੜੇ ਮਰਜ਼ੀ ਤੁਸੀਂ ਡਿਜ਼ਾਈਨ ਲੈ ਜਾਓ। ਜਿਹੜੇ 70 70 ਰੁਪਏ ਤੁਸੀਂ ਗੋਰਾ ਟਾਇਲ ਤੇ ਲੈ ਜਾਓ, 35 35 ਰੁਪਏ 'ਚ।
ਬਹੁਤ ਵੱਡੇ ਵੱਡੇ ਆਫਰ ਲਾਏ ਆਪਾਂ ਜੀ ਮਾਘੀ ਤੱਕ ਹਾਫ ਰੇਟਾਂ ਦੇ ਵਿੱਚ। 70-70 ਰੁਪਏ ਫੁੱਟ ਵਾਲੀਆਂ ਟਾਈਲਾਂ 35-35 ਰੁਪਏ ਫੁੱਟ, 65-65 ਰੁਪਏ ਵਾਲੀਆਂ 33-33 ਰੁਪਏ ਫੁੱਟ ਦੇ ਵਿੱਚ।
ਬਾਈ ਜੀ, ਆਹ ਤਾਂ ਬੁਲਬੁਲ ਦਾ ਬੱਚਾ ਆ, ਆਹ ਤਾਂ ਹੋਊਗੀ 100 150 ਰੁਪਏ ਦੇ ਵਿੱਚ।
ਨਹੀਂ ਨਹੀਂ ਸਰ, ਮੈਂ ਕਿਹਾ ਇਹ ਮਾਰਕੀਟ ਦੇ ਵਿੱਚ 70-80 ਰੁਪਏ ਹੈ ਜੀ, ਲੇਕਿਨ ਗੋਰਾ ਟਾਇਲ ਤੇ ਤੁਹਾਨੂੰ 35 ਰੁਪਏ ਹੀ ਦੇਣੀ ਹੈ।
ਕੀ ਆ
ਲਗਜ਼ਰੀ ਬਾਥਰੂਮ ਹੈ ਜੀ 2x4 35 ਰੁਪਏ ਫੁੱਟ ਦੇ ਵਿੱਚ ਜੀ। ਇਹ ਮੈਂ ਕਿਹਾ ਸਰ ਕਿਚਨ ਦੇਤੀ ਸਿਰਫ 22 ਰੁਪਏ ਫੁੱਟ ਦੇ ਵਿੱਚ ਜੀ, 12-18 ਦਾ ਸਾਈਜ਼ 22 ਰੁਪਏ ਫੁੱਟ ਦੇ ਵਿੱਚ।
ਗਦਾਮ ਵੱਡੇ ਵੱਡੇ ਆ, ਤੁਸੀਂ ਆਓ, ਟਰੱਕ ਭਰ ਭਰ ਕੇ ਆਪਣੇ ਘਰ ਨੂੰ ਲੈ ਕੇ ਜਾਓ।
ਸਰ 5 ਸਟਾਰ ਹੋਟਲਾਂ ਵਾਲੇ ਡਿਜ਼ਾਈਨ ਹੈ ਜੀ, ਇਹ ਵੀ ਤੁਹਾਨੂੰ 2x4 ਦੇ ਵਿੱਚ ਦਿੱਤੇ 35 ਰੁਪਏ ਫੁੱਟ ਦੇ ਵਿੱਚ ਜੀ। ਪਾਰਕਿੰਗ ਟਾਇਲ ਹੈ ਜੀ 16-16 ਦੀ 12 mm ਵਿਟਰੀਫਾਈਡ ਟਾਇਲ ਹੈ ਜੀ, ਇਹ 33 ਰੁਪਏ ਫੁੱਟ ਦੇ ਵਿੱਚ ਜੀ।
ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਇਹ ਨਹੀਂ 35 ਚ ਹੋ ਸਕਦਾ।
ਮੈਂ ਕਿਹਾ ਸਰ ਇਹ ਵੀ ਦਿੱਤਾ ਤੁਹਾਨੂੰ 35 ਰੁਪਏ ਫੁੱਟ ਦੇ ਵਿੱਚ ਜੀ, ਡਾਰਕ ਕਲਰ 2x4। ਇਹ ਐਲੀਵੇਸ਼ਨ ਦੀ ਸ਼ਾਨ ਹੈ ਜੀ, 12-18 ਦੇ ਵਿੱਚ ਹਾਈ ਡੈਪ, ਇਹ ਤੁਹਾਨੂੰ ਦਿੱਤਾ 30 ਰੁਪਏ ਫੁੱਟ ਜੀ।
ਕੈਨੇਡਾ ਵਾਲਾ ਡਿਜ਼ਾਈਨ ਵੀ ਦੱਸ ਦਿਓ,
ਮੈਂ ਕਿਹਾ ਇਹ ਵੀ ਦਿੱਤਾ ਜੀ ਤੁਹਾਨੂੰ 30 ਰੁਪਏ ਫੁੱਟ ਦੇ ਵਿੱਚ ਜੀ, 12-18 ਐਲੀਵੇਸ਼ਨ ਟਾਇਲ ਜੀ। ਇਹ ਵੀ 2x4 ਹੈ ਜੀ, 35 ਰੁਪਏ ਫੁੱਟ ਦੇ ਵਿੱਚ ਜੀ, ਵੁਡਨ ਦੇ ਵਿੱਚ ਵੀ ਜੀ।
ਵੁਡਨ ਦੇ ਵਿੱਚ ਵੀ।
ਰੇਸ਼ੇ ਸ਼ਾਈਨ ਕਰਨਗੇ ਜੀ, 28 ਰੁਪਏ ਫੁੱਟ ਦੇ ਵਿੱਚ ਗ੍ਰੇ ਕਲਰ ਲੈ ਜਾਓ, ਚਾਹੇ ਤੁਸੀਂ ਐਵਰੀ ਕਲਰ ਲੈ ਜਾਓ ਜੀ।
ਸਲੋ ਜੀ, ਗੋਰਾ ਟਾਇਲ ਤੇ ਲੱਗ ਗਈਆਂ ਬਹੁਤ ਵੱਡੀਆਂ ਆਫਰਾਂ। ਹੁਣ ਮਾਘੀ ਤੱਕ ਹੋਣੇ ਆ ਤੁਹਾਡੇ ਬਹੁਤ ਵੱਡੇ ਫਾਇਦੇ। ਤੁਹਾਡੇ ਘਰ ਦੀਆਂ ਛੱਤਾਂ, ਬਾਥਰੂਮ, ਤੁਹਾਡੇ ਕਮਰੇ ਸਾਰੇ ਹੀ ਕਹਿੰਦੇ ਸ਼ੀਸ਼ੇ ਵਾਂਗ ਚਮਕਾਣਗੇ। ਤੁਸੀਂ ਦੇਖ ਲਓ, ਬਹੁਤ ਵੱਡਾ ਗੋਦਾਮ, ਸਿੱਧਾ ਤੁਸੀਂ ਗੋਦਾਮ ਤੋਂ ਸਮਾਨ ਲੈ ਲਓ। ਬਾਈ ਜੀ ਕਹਿੰਦੇ ਬਹੁਤ ਵੱਡੀਆਂ ਆਫਰਾਂ ਮਾਘੀ ਤੱਕ ਲਾਤੀਆਂ। ਅਸੀਂ ਹੈਰਾਨ ਇਸ ਚੀਜ਼ ਨੂੰ ਲੈ ਕੇ ਆ ਵੀ ਜਦੋਂ ਹੀ ਆਉਣੇ ਆ ਇਦਾਂ ਹੀ ਟਰਾਲੇ ਭਰ ਭਰ ਕੇ ਆਈ ਜਾਂਦੇ।
ਹਾਂਜੀ
ਤਾਂ ਉਧਰ ਗੱਡੀਆਂ ਵੀ ਦਿਖਾ ਦਿਓ, ਗੱਡੀਆਂ ਭਰ ਭਰ ਜਾਈ ਜਾਂਦੀਆਂ। ਬੜਾ ਲੋਕ ਫਾਇਦਾ ਲੈ ਰਹੇ ਆ।
ਸਰ ਲੋਕਾਂ ਦੇ ਫਾਇਦੇ ਕਰਨੇ ਆ, ਬਹੁਤ ਵੱਡੇ ਵੱਡੇ ਆਫਰ ਲਾਏ ਆਪਾਂ ਜੀ ਮਾਘੀ ਤੱਕ ਹਾਫ ਰੇਟਾਂ ਦੇ ਵਿੱਚ। 70-70 ਰੁਪਏ ਫੁੱਟ ਵਾਲੀਆਂ ਟਾਈਲਾਂ 35-35 ਰੁਪਏ ਫੁੱਟ, 65-65 ਰੁਪਏ ਵਾਲੀਆਂ 33-33 ਰੁਪਏ ਫੁੱਟ ਦੇ ਵਿੱਚ
ਕਹਿੰਦੇ ਪ੍ਰੀਮੀਅਮ ਕੁਆਲਿਟੀ, 100% ਦੀ ਪ੍ਰੀਮੀਅਮ ਕੁਆਲਿਟੀ ਮਿਲ ਰਹੀ ਆ। ਵੱਡੀ ਗੱਲ ਇਹ ਆ ਵੀ ਬਾਜ਼ਾਰ ਨਾਲੋਂ ਰੇਟ ਅੱਧੇ। ਉਧਰ ਕੈਮਰਾ ਮਾਰ ਕੇ ਦਿਖਾ ਦਿਓ, ਗੋਦਾਮ ਵੱਡੇ ਵੱਡੇ ਆ, ਤੁਸੀਂ ਆਓ, ਟਰੱਕ ਭਰ ਭਰ ਕੇ ਆਪਣੇ ਘਰ ਨੂੰ ਲੈ ਕੇ ਜਾਓ। ਬਾਈ ਜੀ, ਆਹ ਤਾਂ ਜਿਹੜੀਆਂ ਵਧੀਆ ਮਾਡਲ ਹੈਗੇ ਆ, ਵਧੀਆ ਡਿਜ਼ਾਈਨ ਆ, ਕੋਈ 80 ਰੁਪਏ, ਕੋਈ 90 ਰੁਪਏ, ਕੋਈ 100 100 ਰੁਪਏ ਕਹਿੰਦਾ। ਇਹਦਾ ਵੀ ਰੇਟ ਦੱਸ ਦਿਓ।
ਜੀ। 70-70 ਰੁਪਏ ਫੁੱਟ ਵਾਲੀਆਂ ਟਾਈਲਾਂ ਤੁਹਾਨੂੰ 35 ਰੁਪਏ ਫੁੱਟ ਤੱਕ ਜੀ।
ਭਾਜੀ, 2x4 ਆ ਇਹ ਸਾਈਜ਼।
ਸਰ ਮਾਘੀ ਤੱਕ ਆਫਰ ਲੱਗੇ ਹੋਏ ਆ ਜੀ ਆਪਣੇ ਗੋਰਾ ਟਾਇਲ ਬ੍ਰਾਂਡ ਤੇ, ਮਾਘੀ ਤੱਕ ਦੇ ਆਫਰ ਫੁੱਲ ਜੀ, ਫੁੱਲ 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 ਵਟਾ ਫੁੱਲ ਗਾਰੰਟੀ ਆ ਜੀ।
ਕੁਆਲਿਟੀ ਇਹਦੀ ਪੂਰੀ ਆ, ਕੁਆਲਿਟੀ ਪੂਰੀ ਆ।
ਆ ਲਓ ਚੈੱਕ ਕਰ ਲਓ ਤੁਸੀਂ, ਟੈਸਟ ਵੀ ਕਰਾ ਸਕਦੇ ਹੋ ਜੀ।
ਆ ਲਓ ਜੀ, ਜਿੱਦਾਂ ਮਰਜ਼ੀ ਚੱਕ ਚੱਕ ਸੈੱਟ ਲਓ, ਜਿਹੜੇ ਮਰਜ਼ੀ ਤੁਸੀਂ ਡਿਜ਼ਾਈਨ ਲੈ ਜਾਓ। ਜਿਹੜੇ 70 70 ਰੁਪਏ ਤੁਸੀਂ ਗੋਰਾ ਟਾਇਲ ਤੇ ਲੈ ਜਾਓ, 35 35 ਰੁਪਏ 'ਚ। ਬਾਈ ਜੀ, ਆਹ ਤਾਂ ਬੁਲਬੁਲ ਦਾ ਬੱਚਾ ਆ, ਆਹ ਤਾਂ ਹੋਊਗੀ 100 150 ਰੁਪਏ ਦੇ ਵਿੱਚ।
ਨਹੀਂ ਨਹੀਂ ਸਰ, ਮੈਂ ਕਿਹਾ ਇਹ ਮਾਰਕੀਟ ਦੇ ਵਿੱਚ 70-80 ਰੁਪਏ ਆ ਜੀ, ਲੇਕਿਨ ਗੋਰਾ ਟਾਇਲ ਤੇ ਤੁਹਾਨੂੰ 35 ਰੁਪਏ ਹੀ ਦੇਣੀ ਆ।
ਆਹ ਵੀ ਤੁਸੀਂ ਲੈ ਜਾਓ, ਇਹ ਵੀ 35 ਰੁਪਏ ਗਾਰੰਟੀ ਦੇ ਨਾਲ ਕਹਿੰਦੇ ਆ। ਆਹ ਤੁਸੀਂ ਜਾਣਦੇ ਹੋ 5 ਸਟਾਰ ਹੋਟਲਾਂ ਦੇ ਵਿੱਚ। ਬਾਈ ਜੀ, ਆਹ ਤਾਂ ਜ਼ਰੂਰ ਰੇਟ 100 ਰੁਪਏ ਤੋਂ ਉੱਪਰ ਹੋਊ।
ਇਹ ਵੀ 35 ਰੁਪਏ ਦਿੱਤਾ ਜੀ ਤੁਹਾਨੂੰ। ਤੁਸੀਂ ਗੋਰਾ ਟਾਇਲ ਤੇ ਖੜੇ ਹੋ ਸਰ, ਗੋਰਾ ਟਾਇਲ ਇੱਕੋ ਹੀ ਲੋਕਾਂ ਦੇ ਫਾਇਦੇ ਕਰਦਾ। ਡਾਰਕ ਲਓ, ਕਲਰ ਲਾਈਟ ਲਓ, 2x4 ਦੇ ਵਿੱਚ 35 ਰੁਪਏ ਫੁੱਟ ਦੇ ਵਿੱਚ ਜੀ।
ਆਹ ਲਓ ਜੀ, ਆਹ ਵੀ 35 ਰੁਪਏ ਹੈ ਨਾ, ਤੇ ਕੀ
ਇਹ 32 64 ਦੀ ਹੈ ਜੀ, ਇਹਦਾ 42 ਰੁਪਏ ਫੁੱਟ ਜੀ।
42 ਰੁਪਏ ਫੁੱਟ 'ਚ। ਇਹ ਵੀ ਸੁੱਟ ਕੇ ਦੇਖ ਲਈਏ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਛੱਡ ਦਿਓ ਤੁਸੀਂ, ਬੇਸੰਸ ਹੋ ਜਾਓ, ਆ ਲਓ ਛੱਡ ਦਿਓ
ਆਹ ਲਓ, ਜਿੱਦਾਂ ਮਰਜ਼ੀ ਸੈੱਟ ਲਓ, ਟਾਈਲਾਂ ਦੀ ਕੁਆਲਿਟੀ ਚੈੱਕ ਕਰ ਲਓ, ਰੇਟ ਤਾਂ ਬਾਜ਼ਾਰ ਤੋਂ ਹੈਗੇ ਅੱਧੇ ਆ
ਸਰ। ਫਲੈਕਸੀਬਲ ਟਾਈਲਾਂ ਜੀ, ਗੋਰਾ ਟਾਇਲ ਇੱਕੋ ਹੀ ਵਾਅਦੇ ਕਰਦਾ ਲੋਕਾਂ ਨਾਲ ਕਿ ਫਲੈਕਸੀਬਲ ਟਾਈਲਾਂ ਜੀ, ਰੇਟ ਘੱਟ ਦੇ ਨਾਲ ਕੁਆਲਿਟੀ ਵੀ ਬੈਟਰ ਦਿੰਦਾ ਹੈ।
ਭਾਜੀ। ਆ
ਲਗਜ਼ਰੀ ਬਾਥਰੂਮ ਹੈ ਜੀ, 2x4 35 ਰੁਪਏ ਫੁੱਟ ਦੇ ਵਿੱਚ ਜੀ।
ਇਹ ਵੀ 35 ਰੁਪਏ।
ਇਹ ਵੀ 35 ਰੁਪਏ ਜੀ। ਇੱਧਰ ਚੈੱਕ ਕਰ ਲਓ ਜੀ, ਇਹ ਵੀ 35 ਰੁਪਏ ਜੀ। 2x4 ਦੇ ਲਗਜ਼ਰੀ ਬਾਥਰੂਮ ਜੀ 35 ਰੁਪਏ ਫੁੱਟ ਦੇ ਵਿੱਚ ਜੀ। 2x4 35 ਰੁਪਏ ਫੁੱਟ ਦੇ ਵਿੱਚ ਜੀ।
ਦੇਖੋ ਜੀ, ਬਹੁਤ ਸਾਰਾ ਫਾਇਦਾ, ਤੁਹਾਡੀਆਂ ਕੋਠੀਆਂ ਬਣ ਰਹੀਆਂ, ਫਲੈਟ ਬਣ ਰਹੇ, ਪੀਜੀ ਬਣ ਰਹੇ, ਤੁਹਾਡੇ ਹੋਟਲ ਬਣ ਰਹੇ, ਰੈਸਟੋਰੈਂਟ ਬਣ ਰਹੇ।
ਆਜੋ ਸਰ ਗਾਂਹ ਆਜੋ, ਆਹ ਦੇਖੋ ਜੀ।
ਤੁਸੀਂ ਗੋਰਾ ਟਾਇਲ ਤੇ ਆਜੋ, ਲੱਖਾਂ ਰੁਪਏ ਬਚ ਰਹੇ।
ਮੈਂ ਕਿਹਾ ਸਰ ਕਿਚਨ ਦੇਤੀ ਸਿਰਫ 22 ਰੁਪਏ ਫੁੱਟ ਦੇ ਵਿੱਚ ਜੀ। 12 18 ਦਾ ਸਾਈਜ਼ 22 ਰੁਪਏ ਫੁੱਟ ਦੇ ਵਿੱਚ। ਆਜੋ 2x4 ਦੇ ਵਿੱਚ, ਆਹ ਦੇਖੋ ਜੀ ਲਗਜ਼ਰੀ ਬਾਥਰੂਮ ਵੱਡੇ ਵੱਡੇ।
ਭਾਜੀ ਇਹਦਾ ਬਲੈਕ ਦੇ ਉੱਤੇ ਗੋਲਡ ਆ।
ਮੈਂ ਕਿਹਾ ਸਰ 5 ਸਟਾਰ ਹੋਟਲਾਂ ਵਾਲੇ ਡਿਜ਼ਾਈਨ ਹੈ ਜੀ। ਇਹ ਵੀ ਤੁਹਾਨੂੰ 2x4 ਦੇ ਵਿੱਚ ਦਿੱਤੇ 35 ਰੁਪਏ ਫੁੱਟ ਦੇ ਵਿੱਚ ਜੀ। ਆਹ ਦੇਖੋ 2x4 ਦੇ ਵਿੱਚ ਸਾਰੇ 35 ਰੁਪਏ ਫੁੱਟ ਦੇ ਵਿੱਚ ਜੀ, 2x4। ਆਜੋ ਹੋਰ ਦਿਖਾਉਣੇ ਆ ਜੀ।
ਭਾਜੀ ਆਹ ਤਾਂ ਜ਼ਰੂਰ ਤੁਸੀਂ ਜੋ ਮਰਜ਼ੀ ਕਰ ਲਓ, ਆਹ ਨਹੀਂ 35 ਰੁਪਏ ਚ ਹੋ ਸਕਦਾ।
ਮੈਂ ਕਿਹਾ ਸਰ ਬੁੱਕ ਮੈਚ ਹੈ ਜੀ ਇਹ। ਬੁੱਕ ਮੈਚ ਤੇ ਵੈਸੇ ਹੀ 55 ਰੁਪਏ ਦਾ ਰੇਟ ਹੋ ਜਾਂਦਾ ਜੀ 2x4, ਲੇਕਿਨ ਤੁਸੀਂ ਖੜੇ ਹੋ ਗੋਰਾ ਟਾਇਲ ਤੇ, ਸੇਮ ਰੇਟ 2x4 35 ਰੁਪਏ ਫੁੱਟ ਦੇ ਵਿੱਚ ਜੀ।
ਦੇਖੋ ਵੀ ਫਾਇਦੇ ਹੋ ਰਹੇ ਆ, ਪਰ ਗੱਲ ਸੁਣ ਲਓ, ਮਾਘੀ ਤੋਂ ਪਹਿਲਾਂ ਪਹਿਲਾਂ ਆ ਜਾਓ, ਕੱਚੇ ਘਰ ਪੱਕੇ ਕਰ ਲਓ।
ਮਾਘੀ ਤੱਕ ਦੇ ਆਫਰ ਲੱਗੇ ਹੋਏ ਆ ਜੀ ਬਹੁਤ ਵੱਡੇ ਵੱਡੇ।
ਆ ਵੀ ਬਾਈ ਜੀ ਦੱਸ ਦਿਓ।
ਇਹ ਵੀ 35 ਰੁਪਏ ਫੁੱਟ ਦੇ ਵਿੱਚ ਜੀ। ਪਾਰਕਿੰਗ ਟਾਇਲ ਹੈ ਜੀ 16 16 ਦੀ, 12 mm ਵਿਟਰੀਫਾਈਡ ਟਾਇਲ ਹੈ ਜੀ, ਇਹ 33 ਰੁਪਏ ਫੁੱਟ ਦੇ ਵਿੱਚ ਜੀ।
ਅੱਛਾ, ਇਹ ਚ ਕਿੰਨੇ ਕੁ ਤਰ੍ਹਾਂ ਦੇ ਡਿਜ਼ਾਈਨ?
ਮੈਂ ਕਿਹਾ ਜੀ ਕਮ ਸੇ ਕਮ 30 ਤੋਂ 35 ਡਿਜ਼ਾਈਨ ਅਵੇਲੇਬਲ ਹੀ ਪਏ ਆ ਜੀ ਆਪਣੇ ਕੋਲੇ।
ਡਿਜ਼ਾਈਨ ਵੀ ਬਹੁਤ ਸੋਹਣੇ ਬਣੇ ਹੋਏ ਆ।
ਮੈਂ ਕਿਹਾ ਸਰ ਬਹੁਤ ਜ਼ਿਆਦਾ ਡਿਜ਼ਾਈਨ ਸੋਹਣੇ ਆ ਜੀ। ਆਹ ਦੇਖੋ ਜੀ, ਸੇਮ ਰੇਟ ਦੇਤਾ ਜੀ ਇਹਨਾਂ ਦਾ 33 ਰੁਪਏ ਫੁੱਟ ਦੇ ਵਿੱਚ। ਕੁਝ ਆਪ ਹੈ ਜੀ ਡਿਜ਼ਾਈਨ ਸੇਮ ਹੀ ਹੈ ਜੀ ਰੇਟ ਇਹਨਾਂ ਦਾ।
ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਇਹ ਨਹੀਂ 35 ਚ ਹੋ ਸਕਦਾ।
ਮੈਂ ਕਿਹਾ ਸਰ ਇਹ ਵੀ ਦਿੱਤਾ ਤੁਹਾਨੂੰ 35 ਰੁਪਏ ਫੁੱਟ ਦੇ ਵਿੱਚ ਜੀ, ਡਾਰਕ ਕਲਰ 2x4।
ਕੀ ਆ
ਇਹ ਸਰ ਫਰੰਟ ਐਲੀਵੇਸ਼ਨ ਹੈ ਜੀ, ਇਹ ਐਲੀਵੇਸ਼ਨ ਦੀ ਸ਼ਾਨ ਹੈ ਜੀ। 12 18 ਦੇ ਵਿੱਚ ਹਾਈ ਡੈਪ, ਇਹ ਤੁਹਾਨੂੰ ਦਿੱਤਾ 30 ਰੁਪਏ ਫੁੱਟ ਜੀ। ਕਲਰ ਆਪਸ਼ਨ ਵਾਲੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਇਹ ਤਾਂ ਭਾਜੀ ਜਦੋਂ ਚੰਡੀਗੜ੍ਹ ਮੋਹਾਲੀ ਜਾਂਦੇ ਆ, ਤਕੜੇ ਤਕੜੇ ਘਰਾਂ ਦੇ ਬਾਹਰ ਲੱਗੇ ਹੁੰਦੇ ਆ ਉਹ ਤਾਂ।
ਮੈਂ ਕਿਹਾ ਸਰ
ਆ ਕੈਨੇਡਾ ਵਾਲਾ ਡਿਜ਼ਾਈਨ ਵੀ ਦੱਸ ਦਿਓ
ਇਹ ਵੀ ਦਿੱਤਾ ਜੀ ਤੁਹਾਨੂੰ 30 ਰੁਪਏ ਫੁੱਟ ਦੇ ਵਿੱਚ ਜੀ, 12 18 ਐਲੀਵੇਸ਼ਨ ਟਾਇਲ ਜੀ।
ਜੀ। ਆਹ ਦੇਖੋ, ਐਲੀਵੇਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਆ ਵੀ ਤੁਸੀਂ ਚੈੱਕ ਕਰ ਲਓ। ਮਤਲਬ ਗੋਰਾ ਟਾਇਲ ਦੀਆਂ ਟਾਈਲਾਂ ਰੰਗ ਨਾਲੋਂ ਵੀ ਸਸਤੀਆਂ ਪਈ ਜਾਂਦੀਆਂ, ਲਾਈਫ ਇਹਦੀ ਬਹੁਤ ਜ਼ਿਆਦਾ ਆ। ਬਾਜ਼ਾਰਾਂ ਦੇ ਵਿੱਚ ਜਿਹੜੇ ਰੇਟ ਆ ਉਹਨਾਂ ਨਾਲੋਂ ਡਬਲ ਡਬਲ, ਕਈਆਂ ਦੇ ਤਿੱਗਣੇ ਤਿੱਗਣੇ ਰੇਟ ਘੱਟ ਹੈਗੇ ਆ। ਕਈ ਵੇਲੇ ਕਰੇਜ਼ ਹੁੰਦਾ ਵੀ ਅਸੀਂ ਵੁਡਨ ਟਾਇਲ ਲਾਉਣੀ ਹੈਗੀ ਹੈ ਨਾ, ਇਹ ਤਾਂ ਹੈਗਾ 100 ਰੁਪਏ ਫੁੱਟ ਹੋਊਗੀ, 80-100 ਰੁਪਏ
ਸਰ ਇਹ ਵੀ 2x4 ਹੈ ਜੀ, 35 ਰੁਪਏ ਫੁੱਟ ਦੇ ਵਿੱਚ ਜੀ, ਵੁਡਨ ਦੇ ਵਿੱਚ ਵੀ ਜੀ।
ਵੁਡਨ ਦੇ ਵਿੱਚ ਵੀ। ਸੋ ਭਾਜੀ ਇਹਦਾ 2x4 ਆ, 2x2 ਚ ਵੀ ਦਿਖਾ ਦਿਓ।
ਹਾਂਜੀ ਹਾਂਜੀ ਸਰ, ਆਹ ਦੇਖੋ ਜੀ 2x2 28 ਰੁਪਏ ਫੁੱਟ ਦੇ ਵਿੱਚ ਜੀ। ਆਹ ਦੇਖੋ ਜੀ, ਇਹ ਸਾਰੇ ਡਿਜ਼ਾਈਨ 2x2 ਚ ਹੀ ਹੈ ਜੀ। ਆਹ ਦੇਖੋ
ਅੱਛਾ, 2x2 28 ਰੁਪਏ ਲੈ ਜਾਓ।
ਸਰ ਕਾਰਵਿੰਗ ਹੈ ਜੀ, ਇਹਦੇ ਰੇਸ਼ੇ ਸ਼ੈਨ ਹੁੰਦੇ ਆ ਜੀ। ਕਾਰਵਿੰਗ ਦੇ ਵਿੱਚ ਵੈਸੇ ਹੀ ਰੇਟ ਪਲੱਸ ਹੋ ਜਾਂਦੇ ਆ ਜੀ। ਆਹ ਦੇਖੋ ਇਹ ਸਾਰੇ 2x2 ਚ 28 ਰੁਪਏ ਫੁੱਟ ਦੇ ਵਿੱਚ ਹੈ ਜੀ ਡਿਜ਼ਾਈਨ।
ਆ ਵੀ ਦੱਸੋ ਬਾਈ ਜੀ।
ਇਹ 22 ਰੁਪਏ ਫੁੱਟ ਹੈ ਜੀ, 12 18 ਦੀ ਟਾਇਲ 22 ਰੁਪਏ ਫੁੱਟ ਦੇ ਵਿੱਚ ਜੀ।
ਭਾਜੀ, ਇਹ ਤਾਂ ਤੁਸੀਂ 2x2 28 ਦੱਸਤਾ, ਆਹ ਤਾਂ ਰੇਸ਼ੇ ਰੂਸ਼ੇ ਬੜੇ ਆ, ਬੜੀ ਚਮਕ ਦਮਕ ਆ, ਕਾਰਵਿੰਗ ਦੇ ਵਿੱਚ ਆ ਨਾ। ਇਹ ਹੈਗੀ 50 ਰੁਪਏ ਚ ਦੇ ਦੂਗੇ ਤੁਸੀਂ?
ਸਰ ਇਹ ਵੀ ਤੁਹਾਨੂੰ ਗੋਰਾ ਟਾਇਲ ਤੇ ਖੜੇ ਹੋ ਜੀ ਤੁਸੀਂ 28 ਰੁਪਏ ਫੁੱਟ ਦੇ ਵਿੱਚ ਹੀ।
ਇਹ ਵੀ 28 ਰੁਪਏ।
ਕਾਰਵਿੰਗ ਰੇਸ਼ੇ ਸ਼ਾਈਨ ਕਰਨਗੇ ਜੀ 28 ਰੁਪਏ ਫੁੱਟ ਦੇ ਵਿੱਚ। ਗ੍ਰੇ ਕਲਰ ਲੈ ਜਾਓ ਚਾਹੇ ਤੁਸੀਂ ਐਵਰੀ ਕਲਰ ਲੈ ਜਾਓ ਜੀ। ਤੁਸੀਂ ਭੁੱਲਿਓ ਨਾ, ਮਾਘੀ ਤੱਕ ਦੇ ਆਫਰ ਬਹੁਤ ਵੱਡੇ ਵੱਡੇ, ਬੱਚੇ ਬੱਚੇ ਦੇ ਮੂੰਹ ਤੇ ਜ਼ਬਾਨ ਤੇ ਨਾਮ ਆ ਜੀ ਇੱਕੋ ਹੀ ਕਿ ਵਧੀਆ ਤੇ ਕੁਆਲਿਟੀ ਦਾ ਟਾਈਲਾਂ ਲੈਣੀਆਂ ਤਾਂ ਗੋਰਾ ਟਾਇਲ ਤੇ ਆਓ ਜੀ।
ਅੱਛਾ, ਆਪਣੇ ਕੋਲ ਕੋਈ ਸੋਸ਼ਲ ਮੀਡੀਆ ਤੇ ਹੈਗਾ ਚੈਨਲ ਚੂਨਲ ਜਿੱਥੇ ਲੋਕੀ ਦੇਖ ਲੈਣ?
ਮੈਂ ਕਿਹਾ ਸਰ ਹਾਂਜੀ ਹਾਂਜੀ, ਗੋਰਾ ਟਾਇਲ ਨੂੰ ਤੁਸੀਂ ਸਰਚ ਕਰੋ ਸਰ, ਲੇਟੈਸਟ ਡਿਜ਼ਾਈਨ ਨਵੇਂ ਨਵੇਂ ਪਾਈਦੇ ਆ ਜੀ। ਆਹ ਦੇਖੋ ਸਾਡਾ ਚੈਨਲ ਬਣਿਆ ਹੋਇਆ ਜੀ ਗੋਰਾ ਟਾਇਲ ਤੇ। ਚਾਰ ਸਪੇਰੇ ਸਰ, ਜਿੱਥੇ ਮਰਜ਼ੀ ਸਰਚ ਮਾਰੋ ਜੀ, ਇੰਸਟਾ ਤੇ ਸਰਚ ਮਾਰੋ ਜੀ, YouTube ਤੇ ਸਰਚ ਮਾਰੋ, ਪਹਿਲ ਨੰਬਰ ਤੇ ਆਊਗਾ ਬੈਸਟ ਟਾਇਲ, ਪਰ ਉਹ ਸਿਰਫ ਗੋਰਾ ਟਾਇਲ ਦਾ ਨਾਮ ਆਊਗਾ ਜੀ।
ਸੋ ਬਾਕੀ ਵੀ ਇਸ ਵੇਲੇ ਪੰਜਾਬ ਦੀ ਗੱਲ ਨਹੀਂ ਕਰਦੇ ਆਪਾਂ, ਇੰਡੀਆ ਦੀ ਗੱਲ ਕਰਦੇ ਹਾਂ। ਇੰਡੀਆ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ ਗੋਰਾ ਟਾਇਲ। ਲੋਕੀ ਕਹਿੰਦੇ ਹੋਰ ਕੁਛ ਨਹੀਂ ਚਾਹੀਦਾ, ਸਿਰਫ ਗੋਰਾ ਟਾਇਲ ਚਾਹੀਦਾ। ਗੋਰਾ ਟਾਇਲ, ਫੀਲ ਦਾ ਲਗਜ਼ਰੀ, ਇਹ ਗੱਲਾਂ ਅਕਸਰ ਲੋਕਾਂ ਦੀ ਜ਼ੁਬਾਨੀ ਆ ਰਹੀਆਂ। ਸੋ ਇੱਥੇ ਆ ਜਾਓ, ਫਾਇਦੇ ਬਹੁਤ ਵੱਡੇ ਆ। ਗੋਰਾ ਟਾਇਲ, RAMPURA PHUL, ਜ਼ਿਲ੍ਹਾ BATHINDA। ਨੰਬਰ ਸਕਰੀਨ ਤੇ ਆ, ਫੋਨ ਕਰ ਲਓ ਜੇ ਨਹੀਂ ਪਤਾ ਲੱਗਾ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Rampura Phul.